हाँ सर, अ, चुनाव प्रचार चल रहा है तो कैसे सर से कैसे चल रहा है प्रचार? सर, प्रचार जब मर्जी बोलो।
ਹਿੰਦੀ। ਲੁਧਿਆਣਾ ਵੈਸਟ ਦੇ ਅੰਦਰ ਜਨਤਾ ਪੂਰੀ ਤਾਕਤ ਦੇ ਨਾਲ ਆਪ ਦਾ ਪਾਰਟੀ ਔਰ ਕਾਪ ਦਾ ਪਾਰਟੀ ਦੋਨਾਂ ਨੂੰ ਸਜ਼ਾ ਦੇਣ ਵਾਸਤੇ ਵੋਟ ਕਰਨ ਨਿਕਲਣ ਵਾਲੀ। ਲੋਕਾਂ ਦਾ ਮਨ ਬਣਿਆ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਫਾਈਨੈਂਸ਼ੀਅਲ ਕਲਚਿਸ 'ਚ ਫਸਾਇਆ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਪਿਛਲੇ ਸਾਢੇ ਤਿੰਨਾਂ ਸਾਲਾਂ 'ਚ ਪੰਜਾਬ ਨੂੰ ਪੁੱਛਿਆ ਨਹੀਂ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਉਹਨਾਂ ਨੂੰ ਹੁਣ ਕਿਸ ਤਰ੍ਹਾਂ ਸਜ਼ਾ ਦੇਣੀ। ਲੋਕ ਤਿਆਰ ਨੇ ਔਰ ਇਹ ਜਨ ਜਨ ਦੀ ਆਵਾਜ਼ ਹੈ, ਲੁਧਿਆਣਾ ਦੀ ਆਵਾਜ਼ ਹੈ, ਲੁਧਿਆਣਾ ਪੱਛਮ ਦੀ ਆਵਾਜ਼ ਹੈ। ਨਾ ਚਾਹੀਦੀ ਆਪ ਦਾ, ਨਾ ਚਾਹੀਦੀ ਕਾਪ ਦਾ, ਪੰਜਾਬ ਮੰਗੇ ਭਾਜਪਾ।
ਜੀ ਸਰ, ਉਹ ਪ੍ਰਸ਼ਨ, ਅ, ਲੋਟ- ਅ, ਜਿਹੜੇ ਸਿੰਦੂਰ ਆਪਰੇਸ਼ਨ ਲੈ ਕੇ ਮੁੱਖ ਮੰਤਰੀ ਦਾ ਕੱਲ੍ਹ ਬਿਆਨ ਦਿੱਤਾ ਹੈਗਾ, ਉਹਨਾਂ ਨੇ ਕਿਹਾ ਕਿ ਕਾਫੀ ਇੱਕ ਵਾਰ ਫਿਰ ਤੋਂ ਆਪਣੀ ਜਿਹੜੀ ਟਿੱਪਣੀ ਦੁਹਰਾਇਆ ਹੈਗਾ, ਤੇ ਕਿਵੇਂ ਸਮਝਦੇ ਹੋ ਰਵੱਈਏ ਨੂੰ?
ਐਸੇ ਮੈਂ ਸਮਝਣਾ ਇਹ ਸ਼ਹੀਦਾਂ ਦੀ ਵਿਧਵਾਵਾਂ ਦਾ ਜ਼ਖਮਾਂ ਤੇ ਨਮਕ ਛਿਣਕਣ ਵਰਗਾ। ਔਰ ਭਗਵੰਤ ਮਾਨ ਸਾਹਿਬ, ਕਿਸੇ ਦਾ ਸੰਦੂਰ ਉਜੜਨਾ, ਉਹਨੂੰ ਤੁਸੀਂ ਜੋਕ ਬਣਾ ਰਹੇ ਹੋ ਔਰ ਤੇ ਮਜ਼ਾਕ ਕਰ ਰਹੇ ਹੋ। ਇਹ ਕਮੇਡੀ ਸ਼ੋਅ ਹੈ ਸੰਦੂਰ? ਭਗਵੰਤ ਮਾਨ ਸਾਹਿਬ, ਸੰਦੂਰ ਸਾਡੀ ਹਜ਼ਾਰਾਂ ਸਾਲਾਂ ਦੀ ਸਨਾਤਨ ਦੀ ਪਰੰਪਰਾ ਦਾ ਹਿੱਸਾ ਹੈ, ਇਹ ਮਜ਼ਾਕ ਦਾ ਹਿੱਸਾ ਨਹੀਂ। ਤੁਸੀਂ ਜਾਣ ਬੂਝ ਕੇ ਸਾਡੀ ਹਿੰਦੂ ਪਰੰਪਰਾਵਾਂ ਦਾ ਮਜ਼ਾਕ ਉਡਾ ਰਹੇ ਹੋ, ਜਾਣ ਬੂਝ ਕੇ। ਔਰ ਆਪਰੇਸ਼ਨ ਸੰਦੂਰ ਹਿੰਦੁਸਤਾਨ ਦਾ ਸਵਾਭਿਮਾਨ ਹੈ, ਹਿੰਦੁਸਤਾਨ ਦਾ ਗਰਵ ਹੈ। ਅੰਦਰ ਘੁਸ ਕੇ ਜਾ ਕੇ ਪਾਕਿਸਤਾਨ ਨੂੰ ਮਾਰਨਾ ਸਾਡੇ ਵੀਰ ਸੈਨਿਕਾਂ ਦੇ ਬਲੀਦਾਨ ਔਰ ਵੀਰਤਾ ਦਾ ਪ੍ਰਮਾਣ ਹੈ। ਤੁਸੀਂ ਉਹਨੂੰ ਜੋਕ ਬਣਾ ਰਹੇ ਹੋ। ਪਾਕਿਸਤਾਨ ਥਰ ਥਰ ਕੰਬ ਰਿਹਾ ਔਰ ਭਗਵੰਤ ਮਾਨ ਸਾਹਿਬ ਨੂੰ ਮਜ਼ਾਕ ਸੁੱਝ ਰਹੇ ਨੇ। ਇਹ ਭਾਰਤ ਦੀ ਵੀਰ ਸੈਨਾ ਦਾ ਅਪਮਾਨ ਕਰ ਰਹੇ ਨੇ, ਦੁਰਭਾਗਿਆਪੂਰਨ ਹੈ।
ਸਰ, ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਾਂਗਰਸ ਉਮੀਦਵਾਰ ਭੇਜਣਾ ਨੋਟਿਸ ਜਾਰੀ ਕੀਤਾ ਗਿਆ, ਬਾਅਦ ਚੋਂ ਐਸਐਸਪੀ ਸਸਪੈਂਡ ਕਰਤਾ ਗਿਆ।
ਇਹ ਨੂਰਾ ਕੁਸ਼ਤੀ ਹੈ।
ਜੀ
ਉਹਨਾਂ ਨੂੰ ਦਿਖ ਰਿਹਾ ਕਿ ਆਸ਼ੂ ਗੇਮ ਚੋਂ ਬਾਹਰ ਹੈ। ਇਸ ਵਿੱਚ ਆਸ਼ੂ ਨੂੰ ਫੇਮ ਚ ਲਿਆਉਣ ਵਾਸਤੇ, ਕਿਉਂਕਿ ਆਸ਼ੂ ਨੂੰ ਜ਼ਮਾਨਤ ਦੇਣਾ ਨੇ ਦਵਾਈ ਤਾਂ ਕਿ ਇਲੈਕਸ਼ਨ ਲੜੇ ਹੋ ਇੱਥੋਂ।
ਜੀ
ਅੱਜ ਉਹਦੀ ਡਿੱਗੀ ਹੋਈ ਸਾਖ ਨੂੰ ਖੜਾ ਕਰਨ ਵਾਸਤੇ ਪਹਿਲੇ ਉਹਨੂੰ ਕੱਲ੍ਹ ਨਕਲੀ ਨੋਟਿਸ ਦਵਾਇਆ ਤਾਂ ਕਿ ਚਰਚਾ 'ਚ ਆਏ।
ਜੇ ਚਰਚਾ 'ਚ ਆਇਆ ਤੇ ਅੱਜ ਉਸ ਅਫਸਰ ਨੂੰ ਹਟਾ ਕੇ ਫੇਰ ਦੁਬਾਰਾ ਚਰਚਾ ਕ੍ਰੀਏਟ ਕਰਕੇ ਇਹ ਇੱਕ ਦੂਜੇ ਨੂੰ ਫਾਇਦਾ ਪਹੁੰਚਾਉਣਾ ਸੀ, ਨੂਰਾ ਕੁਸ਼ਤੀ ਹੈ। ਲੇਕਿਨ ਲੁਧਿਆਣੇ ਦੀ ਜਨਤਾ ਜਾਣਦੀ ਹੈ ਕਿ ਇਹ ਦੋਨੋਂ ਹੀ ਜ਼ਮਾਨਤੀ, ਦੋਨੋਂ ਜ਼ਮਾਨਤੀ ਪਾਰਟੀ ਹੈ। ਰਾਹੁਲ ਗਾਂਧੀ ਤੋਂ ਲੈ ਕੇ ਆਸ਼ੂ ਤੱਕ ਜ਼ਮਾਨਤ ਤੇ ਹੈ, ਉਧਰ ਕੇਜਰੀਵਾਲ, ਸਿਸੋਦੀਆ, ਜੈਨ, ਇਹ ਵੀ ਜ਼ਮਾਨਤ ਤੇ ਨੇ। ਔਰ ਜ਼ਮਾਨਤ ਕਿਸੇ ਹੋਰ ਦੀ ਨਹੀਂ, ਧੋਖਾਧੜੀ, ਜਾਲਸਾਜੀ, ਭ੍ਰਸ਼ਟਾਚਾਰ ਦੀ ਜ਼ਮਾਨਤ ਤੇ ਨੇ।
ਧੰਨਵਾਦ।
ਧੰਨਵਾਦ।